ਸਾਨੂੰ ਅਸੀਂ ਕਿਹਾ ਕਰਦੇ ਸੀਗੇ ਔਰ ਸਾਨੂੰ ਤੁਸੀਂ 2.5 ਕਰੋੜ ਰੁਪਏ ਦੇ ਦੋ ਜਦੋਂ 2.5 ਕਰੋੜ ਦੋਗੇ ਤਾਂ ਫਿਰ ਤੁਹਾਡਾ ਬੰਦਾ ਵਾਪਸ ਆਊਗਾ ਨਹੀਂ ਤਾਂ ਫਿਰ ਉਹਨਾਂ ਦਾ লাশ ਆਊਗਾ ਔਰ ਮੁਕੇਰੀਆ ਦੇ ਕੋਲ ਤੁਸੀਂ ਇਹਨਾਂ ਨੂੰ ਛੱਡ ਦਿੱਤਾ ਇਹਨਾਂ ਦੀ ਅੱਖ ਕੇ ਪੱਟੀ ਬੰਨ ਕੇ ਇੱਕ ਜੋ ਖੇਤ ਦੇ ਵਿੱਚ ਇਹਨਾਂ ਨੂੰ ਛੱਡ ਕੇ ਉਹ ਪਠਾਨਕੋਟ ਵਾਪਸ ਚਲੇ ਗਏ ਇਹ ਕੋ ਸਿਟੀ ਪੁਲਿਸ ਸਟੇਸ਼ਨ ਨੂੰ 11 ਤਰੀਕ ਇੱਕ ਵਾਰਦਾਤ ਹੋਈ ਸੀ लेकिन उदा जो रिपोर्टिंग है वो बारह तरीक यानी कल ही सात बजे इंफॉर्मेशन मिली सी कि आ, एक प्रभदीप सिंह रजिंदर सिंह और वसंत सिंह तीनों जो है ये अमृतसर दिहाती के रहने वाले हैं और ये आ, ये आए थे इतने एक सुरेश कुमार हैगा ये भी अमृतसर का रहने वाला है इन्हें अपना एक इमीग्रेसन का दुकान खोलनी थी उन्होंने दुकान के ओपनिंग वास्ते ये तीनों आए थे ग्यारह तरीकों ਲੇਕਿਨ ਇਹ 24 ਘੰਟੇ ਬਾਅਦ ਵੀ ਆਪਣੇ ਘਰ ਪਹੁੰਚੇ ਨਹੀਂ ਸੀਗੇ ਤੋ ਜਦੋਂ ਇਹ ਕਰ ਨਹੀਂ ਪਹੁੰਚੇ ਤੋ ਫਿਰ ਇੰਨੇ ਜੋ ਫੈਮਿਲੀਜ਼ ਹੈਗੇ ਇਹ ਤਿੰਨਾਂ ਦੀ ਜੋ ਫੈਮਿਲੀਜ਼ ਹੈ ਉਹਨੇ ਸੁਰੇਸ਼ ਕੁਮਾਰ ਨੂੰ ਪੁੱਛਿਆ ਕਿ ਇਦਾਂ ਦੀ ਸਾਡੇ ਜੋ ਕਰ ਦੇ ਮੈਂਬਰਸ ਨੇ ਉਹ ਤੁਹਾਡੇ ਕੋਲ ਆਏ ਸੀਗੇ ਲੇਕਿਨ ਹੁਣ ਤੱਕ ਵਾਪਸ ਨਹੀਂ ਆਏ ਤੋ ਫਿਰ ਇਹ ਕਹਿੰਦੇ ਰਹੇ ਕਿ ਨਹੀਂ ਇੱਥੇ ਉੱਤੇ ਗਏ ਹੋਣੇ ਚੱਕਰ ਦਾਂਗੇ ਜੋ ਇਹ ਆਸੇ ਪਾਸੇ ਹੋਣਗੇ ਮੈਂ ਤੁਹਾਨੂੰ ਦੱਸ ਦਾਂਗਾ ਤੋ ਲੇਕਿਨ ਥੋੜੀ ਦੇਰ ਬਾਅਦ ਆਲਮੋਸਟ ਆਰਾਊਂਡ 20 ਇਨਕੇ ਰਾਤੀ ਜੋ 11 ਤਰੀਕ ਰਾਤੀ ਨੂੰ ਇੱਕ ਕਾਲ ਆ ਜਾਂਦੀ ਹੈ ਬਾਹਰਲੇ ਨੰਬਰ ਤੋਂ ਕਿ ਇਹ ਤਿੰਨੋ ਜੋ ਹੈਗੇ ਇਹਨਾਂ ਨੂੰ ਅਸੀਂ ਕਿਡਨੈਪ ਕੀਤੇ ਹੈਗੇ ਆ ਔਰ ਸਾਨੂੰ ਤੁਸੀਂ 2.5 ਕਰੋੜ ਰੁਪਏ ਦੇ ਦਿਓ ਜਦੋਂ 2.5 ਕਰੋੜ ਦੇਵੋਗੇ ਤੋ ਫਿਰ ਤੁਹਾਡਾ ਬੰਦਾ ਵਾਪਸ ਆਊਗਾ ਨਹੀਂ ਤੋ ਫਿਰ ਉਹਨਾਂ ਦਾ ਲਾਸ਼ ਆਊਗਾ ਇਹ ਤੋ ਬਾਅਦ ਵੀ ਜੋ ਫੈਮਿਲੀ ਮੈਂਬਰਸ ਨੇ ਇੰਨੇ ਸੁਰੇਸ਼ ਕੁਮਾਰ ਨਾਲ ਹੀ ਟੱਚਦੇ ਰਹੇ ਇੰਨੇ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਸੀ ਫਿਰ ਫਾਈਨਲੀ ਇਹਨੇ ਥਕੇ ਹਾਰ ਕੇ ਜਦੋਂ ਉਹਨਾਂ ਨੂੰ ਕੋਈ ਉਹਦੇ ਜੇ ਸਹਾਰਾ ਨਹੀਂ ਮਿਲਿਆ ਜਾਂ ਉਹਨਾਂ ਨੂੰ ਕੋਈ ਅੱਗੇ ਦੀ ਇਨਫੋਰਮੇਸ਼ਨ ਨਹੀਂ ਮਿਲੀ ਤਾਂ ਫਿਰ ਇਹਨੇ ਬਟਾਲਾ ਪੁਲਿਸ ਨੂੰ ਇਨਫੋਰਮ ਕੀਤੀ ਕਿ ਸਾਡੇ ਘਰ ਦੇ ਜੋ ਤਿੰਨ ਮੈਂਬਰਸ ਨੇ ਇਸ ਤਰੀਕੇ ਨਾਲ ਜੋ ਮਿਸ ਹੋਏ ਹੋਏ ਨੇ ਤਾਂ ਉਹਦੇ ਇਹਦੇ ਉੱਤੇ ਇਮੀਡੀਏਟਲੀ ਐਕਟ ਕਰਦੇ ਹੋਏ ਬਟਾਲਾ ਪੁਲਿਸ ਜੋ ਸਿਟੀ ਸਬਡਿਵੀਜ਼ਨ ਸਿਟੀ ਦਾ ਜੋ ਆਪਣੀ ਟੀਮ ਹੈ ਐਸਚੂ ਸਿਟੀ ਔਰ ਡੀਐਸਪੀ ਸਿਟੀ ਉਹਨੇ ਇਮੀਡੀਏਟਲੀ சுரேਸ਼ ਕੁਮਾਰ ਉਹਨਾਂ ਨੂੰ ਬੁਲਾਇਆ ਆਪਣੇ ਕੋਲ ਔਰ ਉਹਨਾਂ ਨਾਲ ਜਦੋਂ ਚੰਗੀ ਪਤਰ ਨਾਲ ਉਹਨਾਂ ਦੀ ਗੱਲਬਾਤ ਹੋਈ ਉਹਨਾਂ ਨਾਲ ਉਹਨਾਂ ਨਾਲ ਇਨਟਰਾਗੇਸ਼ਨ ਹੋਈ ਤਾਂ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਇੱਕ ਭੂਸ਼ਣ ਸਿੰਘ ਨਾ ਦਾ ਵਿਅਕਤੀ ਉਹ ਵੀ ਆਇਆ ਸੀਗਾ ਇੱਥੇ 11 ਤਰੀਕ ਨੂੰ ਉਹ ਪਠਾਨਕੋਟ ਦਾ ਰਹਿਣ ਵਾਲਾ ਹੈਗਾ ਉਹਨੇ ਇਹਨਾਂ ਤਿੰਨਾਂ ਨੂੰ ਆਪਣੇ ਕੋਲ ਆਪਣੇ ਕੋਲ ਬਿਠਾ ਕੇ ਲੈ ਗਿਆ ਉਹ ਵੀ 11 ਤਰੀਕ ਹੀ ਲੈ ਗਿਆ ਔਰ ਕਿੱਥੇ ਲੈ ਗਿਆ ਕਿਉਂ ਲੈ ਗਿਆ ਇਹਨਾਂ ਨੂੰ ਪਤਾ ਨਹੀਂ ਸੀਗਾ ਫਿਰ ਲekin ਇਹ ਬਾਅਦ ਚ ਸਾਨੂੰ ਪਤਾ ਚੱਲਿਆ ਕਿ ਇੰਨੇ ਪਹਿਹ ਲੈਣਾ ਸੀਗਾ ਇਹਨਾਂ ਨੂੰ ਉਹ ਵੀ ਹਲੇ ਤਫ਼ਤੀਸ਼ ਤੇ ਚੱਲ ਰਹੀ ਹੈਗੀ ਕਿ ਕਿਸ ਚੀਜ਼ ਆ ਪੈ ਹੈਗੇ ਕਿੰਨੇ ਪੈ ਨੇ ਇਹਨੇ ਆਪਣੇ ਕੋਲ ਗੱਗੜੀ ਚ ਬਿਠਾ ਕੇ ਲੈ ਗਿਆ ਭੂਸ਼ਣ ਸਿੰਘ ਔਰ ਮੁਕੇਰੀਆ ਦੇ ਕੋਲ ਕਿਥੇ ਇਹਨਾਂ ਨੂੰ ਛੱਡ ਦਿੱਤਾ ਇਹਨਾਂ ਦੀ ਅੱਕ ਜੇ ਪੱਟੀ ਬਨ ਕੇ ਇੱਕ ਜੋ ਖੇਤ ਦੇ ਵਿੱਚ ਇਹਨਾਂ ਨੂੰ ਛੱਡ ਕੇ ਉਹ ਪਠਾਨਕੋਟ ਵਾਪਸ ਚੱਲ ਗਿਆ ਇਹ ਲੇਕਿਨ ਇਹਦਾ ਪਿੱਛੇ ਸਾਰਾ ਜੋ ਮਾਸਟਰਮਾਈਂਡ ਸੀਗਾ ਉਹ ਭੂਸ਼ਣ ਸਿੰਘ ਦਾ ਬੇਟਾ ਹੈਗਾ ਬੀਰ ਸਿੰਘ ਉਹ ਹੁਣ ਬਾਹਰ ਬੈਠਾ ਹੋਇਆ ਉਥੋਂ ਦੀ ਇਹ ਚਲਾ ਰਿਹਾ ਸੀਗਾ ਇਨਫੈਕਟ ਇਹ ਬਾਹਰਲੀ ਨੰਬਰ ਤੋਂ ਇਹਨਾਂ ਦੇ ਜੋ ਰਜਿੰਦਰ ਸਿੰਘ ਹੈ ਵਨ ਆਫ ਦਿ ਵਿਕਟਿਮ ਜੋ ਸੀਗਾ ਉਹਦਾ ਵਾਈਫ ਨੂੰ ਹੀ ਇਨੇ ਫੋਨ ਕੀਤਾ ਸੀ ਜੋ 2 ਟਾਈ ਕਰੋੜ ਦੇ ਬਾਰੇ ਜਦੋਂ ਇਹਨਾਂ ਨੇ ਮੁਕੇਰੀਆ ਚ ਛੱਡ ਦਿੱਤਾ ਸੀਗਾ ਉੱਥੇ ਦੀ ਦੋ ਮੁੰਡੇ ਹੋਰ ਆਏ ਉਹ ਆ ਕੇ ਇਹਨੂੰ ਆਪਣੇ ਕੋਲ ਲੈ ਕੇ ਚਲੇ ਗਏ ਇਹਨੂੰ ਰਾਤੀ ਵਕ ਵਕ ਥਾਂਵ ਤੇ ਰੱਖਦਾ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ ਇਮੀਡੀਏਟਲੀ ਅਸੀਂ ਰੇਡ ਕੀਤਾ ਸੀਗਾ ਪਠਾਨਕੋ ਪਠਾਨਕੋ ਔਰ ਉਥੋਂ ਦੀ ਭੂਸ਼ਣ ਸਿੰਘ ਔਰ ਜੋ ਗੱਡੀ ਇਨੇ ਇਨਾਂ ਨੂੰ ਪਿਕ ਕਰਨੇ ਲਈ ਯੂਜ਼ ਕੀਤਾ tha ਉਹ ਗੱਡੀ ਦੋਵੇਂ ਜੋ ਹੈਗੇ ਰਿਕਵਰ ਹੋ ਗਏ ਨੇ ਔਰ ਭੂਸ਼ਣ ਸਿੰਘ ਦੇ ਪੁੱਛਗਿਛ ਦੇ ਵਿੱਚ ਇਸ ਚੀਜ਼ ਆਮਨੇ ਆਈ ਸੀ ਜੋ ਬੀਰ ਸਿੰਘ ਹੈ ਜੋ ਭੂਸ਼ਣ ਸਿੰਘ ਦਾ ਬੇਟਾ ਹੈ ਉਹਨੇ ਇਹ ਉਹਨੇ ਇਨਾਂ ਤੋਂ ਪਹਿ ਲੈਣੇ ਸੀਗੇ ਉਹਦੇ ਕਰਕੇ ਇਨ ਨੇ ਸੁਰੇਸ਼ ਕੁਮਾਰ ਦੇ ਨਾਲ ਮਿਲ ਕੇ ਇਹ ਸਾਰਾ ਸਾਜ਼ਿਸ਼ ਰਚਿਆ ਸੀਗਾ ਔਰ ਉਹਨਾਂ ਨਾਲ ਅਸੀਂ ਕਮਿਊਨੀਕੇਸ਼ਨ ਐਸਟੈਬਲਿਸ਼ ਕੀਤੇ ਕਮਿਊਨੀਕੇਸ਼ਨ ਐਸਟੈਬਲਿਸ਼ ਕਰਕੇ ਅ ਅੱਜ ਸਵੇਰੇ ਉਹਨਾਂ ਨੂੰ ਰਿਕਵਰ ਕਰਾਤੇ ਜੋ ਤਿੰਨੋਂ ਹੈਗੇ ਆ ਜੋ ਵਿਕਟਿਮ ਸੀਗੇ ਜੋ ਹੋਸਟੇਜ ਸੀਗੇ ਇਹਨਾਂ ਨੂੰ ਤਿੰਨਾਂ ਨੂੰ ਅਸੀਂ ਰਿਕਵਰ ਕਰ ਚੁੱਕੇ ਹੈਗੇ ਆ ਹੁਣ ਉਹ ਵਾਪਸ ਸੇਫਲੀ ਵਾਪਸ ਆ ਗਏ ਨੇ ਔਰ ਜੋ ਇਹਦੇ ਵਿੱਚ ਮੇਨ ਕਨਸਪੀਰੇਟਰ ਸੀਗੇ ਭੂਸ਼ਣ ਸਿੰਘ ਔਰ ਜੋ சுரேਸ਼ ਕੁਮਾਰ ਹੈ ਦੋਵਾਂ ਦੀ ਇਹਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਅਸੀਂ ਮਾਨਯੋਗ ਅਦਾਲਤ ਨੂੰ ਐਪਲੀਕੇਸ਼ਨ ਦਿੱਤੀ ਹੈਗੀ ਇਹਨਾਂ ਦਾ ਰਿਮਾਂਡ ਵਾਸਤੇ ਤਾਂ ਕਿ ਆਪਾਂ ਅੱਗੇ ਇਹਦੇ ਵਿੱਚ ਹੋਰ ਵੀ ਜੋ ਐਂਗਲਸ ਹੈਗੇ ਉਹਨਾਂ ਨੂੰ ਅਸੀਂ ਤਫ਼ਤੀਸ਼ ਕਰ ਸਕੀਏ ਜੀ ਹਮੇ ਪਹਿਲਾਂ ਹੀ ਇਹ ਦਾ ਨਮਸਕਾਰ ਚੁੱਕੇ ਆ ਪਹਿਲੇ ਦਿਨ ਇਹਦੇ ਉੱਤੇ ਕੋਈ ਵਾਰਦਾਤ ਨਹੀਂ ਹੈ ਜੀ ਅਬੀ ਤੱਕ ਤੋਂ ਜਿਨੇ ਵੀ ਜੋ ਵੀ ਇਹਦੇ ਵਿੱਚ ਮੁਲਜਮ ਹੈਗੇ ਕਿਸੇ ਦੇ ਉੱਤੇ ਕੋਈ ਕ੍ਰਿਮੀਨਲ ਕੇਸਸ ਹੈ ਨਹੀਂ ਪੈਸੇ ਦੀ ਹਾਲ ਤੱਕ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈਗੀ ਜੀ ਉਹਦੇ ਵਿੱਚ ਤਾਂ ਇਹੀ ਆ ਰਿਹਾ ਕਿ ਇਹਨਾਂ ਦੀ ਆਪਸ ਚ ਪੈਸੇ ਦੇ ਲੈਣ ਦੇ ਹਾਂਜੀ ਠੀਕ ਹੈ ਥੈਂਕ ਯੂ ਪਰੰਤ ਤੜੇ ਆਪਣੇ ਹੌਲ ਦੇ ਵਿੱਚ ਗਿੱਪੀ ਸਾਹਿਬ ਵੀ ਹੌਲ ਤੇ ਕਾਫੀ ਨਸ਼ੇ ਨੂੰ ਠੱਲ ਪਈ ਹੈ ਕਿਦਾਂ ਗੱਲ ਦੀ ਖੁੱਲ ਰਹੇ ਸੀਗੇ ਜੀ ਇਹਦੇ ਵਿੱਚ ਕਾਗਜ਼ ਵਗੈਰਾ ਪੂਰੀ ਨਹੀਂ ਹੈਗੀ ਆ ਉਹਨੇ ਬੁਲਾਇਆ ਇਹੀ ਕਰਕੇ ਕਿ ਮੈਂ ਇੱਕੇ ਦੁਕਾਨ ਖੋਲਣੀ ਹੈਗੀ ਉਹਦੇ ਵਿੱਚ ਮੇਰੇ ਕੋਲ ਜੋ ਉਹਨਾਂ ਬੰਦਿਆਂ ਨੂੰ ਲਿਆਉ ਜਿਨ੍ਹਾਂ ਇਸ ਕੰਮ ਦੇ ਵਿੱਚ ਪਹਿਲੇ ਵੀ ਐਕਸਪੀਰੀਅੰਸ ਹੈਗੇ ਆ ਹਾਂ ਜੀ ਇਹ ਵੀ ਇਹ ਵੀ ਜੁੜੇ ਹੋਇਆ ਹੈ ਜੀ ਇਹ ਵੀ ਇਹਨਾਂ ਦੇ ਆਪਣਾ ਪੱਕੀ ਆਫਿਸ ਨਹੀਂ ਹੈਗੇ ਜੋ ਇਹ ਏਜੰਟਸ ਦੇ ਨਾਲ ਜਿਵੇਂ ਐਜ਼ ਅ ਮਿਡਲਮੈਨ ਕੰਮ ਕਰਦੇ ਹੈਗੇ ਕਲਾਇੰਟਸ ਦੇਦੇ ਨੇ ਉਸ ਤਰੀਕੇ ਦਾ ਕੰਮ ਕਰਦੇ ਸੀ ਹਲੇ ਲੈਂਦੇ ਦੀ ਗੱਲ ਉਹ ਕਿੰਨਾ ਕੁ ਲੈਂਦੇ ਨੇ ਜਿਹੜਾ ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੇ ਜੀ ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੀ ਆ ਉਹ ਤੋਂ ਕਲੇਮ ਕਰਦੇ ਤੇ ਕਰੋੜਾਂ ਦੇ ਵਿੱਚ ਹੈਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ